ਕੀਤਾ, ਲਾਈਟ ਹੈਗੀ।
ਲਾਈਟ ਦਾ ਪ੍ਰਬੰਧ ਕੀਤਾ ਜੀ।
ਹਾਂ।
ਉੱਥੇ ਤੁਹਾਡਾ ਰਿਮ ਖਰਾਬ ਹੋ ਜਾਂਦਾ ਜੀ। ਅਸੀਂ ਸਵੇਰ ਦੇ 6 ਵਜੇ ਦੇ ਬੈਠੇ ਹਾਂ ਜੀ।
ਫਿਰ ਹੁਣ ਉਹ ਯਾਰ ਸਰਪੰਚ,
ਸਾਨੂੰ ਦੱਸ ਦਿਓ, ਅਸੀਂ ਆਪਦਾ ਥਾਣਾ ਪਿੰਡ ਖੋਲ ਲੈਂਦੇ ਹਾਂ ਜੀ, ਅਸੀਂ ਆਪਦੇ ਤੌਰ ਤੇ ਪ੍ਰਬੰਧ ਕਰ ਲੈਂਦੇ ਹਾਂ।
ਜਿਹੜੀ ਗੱਲ ਮੈਂ ਕਹਿ ਰਿਹਾ, ਤੁਸੀਂ ਉਹ ਗੱਲ ਦਾ ਜਵਾਬ ਦਿਓ। ਹੁਣ ਟੈਕਨੀਕਲ ਚੀਜ਼ ਹੈ ਜਿਹੜੀ ਟੈਕਨੀਕਲ ਚੀਜ਼।
6 ਵਜੇ ਬਾਈ ਜੀ, ਅਸੀਂ 9 ਵਜੇ ਦੇ ਇੱਥੇ ਬੈਠੇ ਹਾਂ।
ਇੱਕ ਮਿੰਟ ਸਰ।
ਮੈਂ ਆਪਦੀ ਬਾਈਟ ਦਿੰਦਾ ਜੀ, ਮੇਰੀ ਬਾਈਟ ਲਓ, ਮੈਂ ਦਿੰਦਾ ਜੀ ਬਾਈਟ।
ਹਾਂਜੀ, ਕੀ ਕਹਿਣਾ ਸਰਪੰਚ ਸਾਹਿਬ ਤੁਹਾਡਾ?
ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅਸੀਂ ਨਾ ਜੀ ਸਵੇਰੇ 9 ਵਜੇ ਆ ਗਏ। ਸੰਬੰਧਿਤ ਐਸਪੀ ਸਾਹਿਬ ਦਾ ਸਵੇਰੇ ਫੋਨ ਆਇਆ ਜੀ, ਰਾਜਨ ਸ਼ਰਮਾ ਜੀ ਦਾ। ਉਹਨਾਂ ਵੱਲੋਂ ਫੁੱਲ ਕੋਆਪਰੇਟ ਆ ਜੀ। ਰਾਤ ਨੂੰ 10 ਵਜੇ ਵੀ ਉਹਨਾਂ ਨੇ ਮਤਲਬ ਕਾਲ ਤੇ ਸਾਡੇ ਨਾਲ ਸੰਪਰਕ ਕੀਤਾ ਜੀ। ਠੀਕ ਆ ਜੀ। ਰਾਤ ਨੂੰ ਉਹਨਾਂ ਨੇ ਇੱਕ ਬੰਦਾ ਚੱਕਿਆ। ਉਸ ਤੋਂ ਬਾਅਦ ਸਵੇਰ ਤੱਕ, ਮਤਲਬ ਕੱਲ ਤੋਂ ਲੈ ਕੇ ਅੱਜ ਤੱਕ ਸ਼ਾਮ ਤੱਕ ਕੀ ਕਾਰਵਾਈ ਹੋਈ ਜੀ? ਉਹਦੀ ਪੋਸਟਮਾਰਟਮ ਰਿਪੋਰਟ ਵੀ ਨਹੀਂ ਤਿਆਰ ਹੋਈ ਜੀ 6 ਵਜੇ ਤੱਕ। 6 ਵਜੇ ਜੀ ਇਹ ਮਲੇਰਕੋਟਲੇ ਸਰਕਾਰੀ ਹਸਪੀਟਲ ਜਾਣ, ਉੱਥੇ ਜਿਹੜਾ ਇਹਨਾਂ ਦਾ ਚੌਂਕੀ ਬਣੀ ਆ, ਉੱਥੋਂ ਪ੍ਰਿੰਟ ਦੀ ਉਹ ਕਢਾ ਲੈਣ ਜੀ। 6 ਵਜੇ ਪ੍ਰਿੰਟ ਕੱਢ ਕੇ ਦਿੱਤਾ ਜੀ ਉਹਨਾਂ ਨੇ।
ਤੇ ਤੁਹਾਡਾ ਸਰੇਆਮ ਇਹ ਕਹਿਣਾ ਵੀ ਕਾਰਵਾਈ ਨਹੀਂ ਹੋ ਰਹੀ ਪ੍ਰੋਪਰ?
ਕਾਰਵਾਈ ਨਹੀਂ ਹੋਈ ਜੀ। ਰਾਤ ਬਾਡੀ ਵੀ ਅਸੀਂ ਜਮ੍ਹਾਂ ਕਰਾ ਕੇ ਆਏ ਹਾਂ ਜੀ, ਤੇ ਹੁਣ ਵੀ ਸਵੇਰੇ ਵੀ ਜਦੋਂ ਗੱਲਬਾਤ ਹੋਈ ਆ, ਐਸਐਚਓ ਸਾਹਿਬ ਕਹਿੰਦੇ ਡਾਕਟਰ ਸਾਹਿਬ ਨਾਲ ਗੱਲ ਕਰ ਲਿਓ ਜੀ। ਮੇਰੇ ਕੋਲ ਕੀ ਅਥਾਰਟੀ ਹੈ ਜੀ ਮੈਂ ਡਾਕਟਰ ਸਾਹਿਬ ਨੂੰ ਗੱਲ ਕਹਾਂ? ਰਾਤ ਵੀ ਮੈਂ ਬਾਡੀ ਆਪਦੀ ਜ਼ਿੰਮੇਵਾਰੀ ਤੇ ਰੱਖ ਕੇ ਆਇਆ ਜੀ।
ਤੇ ਜਿਹੜਾ ਨੌਜਵਾਨ ਸੀ, ਪਹਿਲਾਂ ਵੀ ਨਸ਼ਾ ਕਰਦਾ ਸੀ ਜੀ, ਤੁਹਾਡੇ ਨੌਲੇਜ ਦੇ ਵਿੱਚ ਹੈ ਇਹ ਗੱਲ?
ਬਾਈ ਜੀ, ਇਹ ਨਾ ਮਤਲਬ ਹੁਣੀ ਪਲੱਸ 2 ਕਰਕੇ ਹਟਿਆ, ਠੀਕ ਹੈ। ਇਹਦੀ ਸੰਗਤ ਮਾੜੀ ਸੀ, ਪਰ ਜਾਣੀ ਕਿ ਇਹ ਚਿੱਟੇ ਚੁੱਟੇ ਵਾਲਾ ਨਹੀਂ ਸੀਗਾ। ਉਹ ਜਿਹੜੇ ਜੋ ਜੋ ਸਾਡੇ ਦੂਸਰੇ ਬੰਦੇ ਨੇ ਜੋ ਇਹਨੂੰ ਛੱਡ ਕੇ ਗਏ ਨੇ, ਉਹ ਮਤਲਬ ਹੈਗੇ ਨੇ, ਉਹਨਾਂ ਨੇ ਜਾਣੀ ਕਿ ਇਹਨੂੰ ਧੱਕੇ ਨਾਲ ਕਰਵਾਇਆ ਜੀ।
ਉਹ ਨੌਜਵਾਨ ਵੀ ਤੁਹਾਡੇ ਪਿੰਡ ਦੇ ਨੇ ਜਿਹੜੇ ਛੱਡ ਕੇ ਗਏ?
ਉਹ ਵੀ ਮੇਰੇ ਪਿੰਡ ਦੇ ਨੇ, ਹਾਂਜੀ ਹਾਂਜੀ। ਇਹ ਵੀ ਇਹਨਾਂ ਦਾ ਪਿੱਛਾ ਵੀ ਇਹ ਵੀ ਇਹਨਾਂ ਦਾ ਪਿੱਛਾ ਸਾਡੇ ਪਿੰਡ ਦਾ ਹੀ ਹੈ ਜੀ। ਇਹ ਹੁਣ ਫੱਲੇ ਵਾਲੇ ਦੇ ਵਸਨੀਕ ਨੇ, ਉਹ ਮਤਲਬ ਨੱਥੂ ਮਾਜਰੇ ਦੇ।
ਤੇ ਹੁਣ ਕੀ ਮੰਗ ਕਰਦੇ ਹੋ ਫਿਲਹਾਲ? ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਕੀ ਜਿਹੜੀ ਕਾਰਵਾਈ ਅਪਣਾਈ ਜਾਏ?
ਮੰਗ ਤਾਂ ਇਹੀ ਹੈ ਜੀ, ਦੇਖੋ ਪਹਿਲੀ ਗੱਲ ਤਾਂ ਇਹ ਆ, ਉਹ ਬੱਚੇ ਦੀ ਲਾਸ਼ ਆ ਜਿਹੜੀ 2 ਦਿਨ ਤੋਂ ਅੰਦਰ ਪਈ ਆ ਜੀ ਉੱਥੇ, ਠੀਕ ਹੈ ਜੀ। ਉਹਦਾ ਪੋਸਟਮਾਰਟਮ ਅੱਜ ਹੋਣਾ ਚਾਹੀਦਾ ਜੀ। ਹੋਰ ਅਸੀਂ ਉਹਦੀ ਕਿੰਨੀ ਕੁ ਮਿੱਟੀ ਪਲੀਤ ਕਰੀਏ? ਦੂਸਰੀ ਗੱਲ ਇਹ ਆ ਵੀ ਜਿਹੜੇ ਦੋਸ਼ੀ ਨੇ ਉਹ ਫੜੇ ਕਿਉਂ ਨਹੀਂ ਗਏ ਜੀ? 2 ਦਿਨ ਦਾ ਟਾਈਮ ਹੋ ਗਿਆ ਜੀ, ਕੱਲ ਤੋਂ ਲੈ ਕੇ ਟਰੇਸ ਬਹੁਤ ਕੁਝ ਹੋ ਜਾਂਦਾ ਜੀ। ਪਹਿਲਾਂ ਇਹਨਾਂ ਦੇ ਪਰਚੇ ਹੋਏ ਨੇ ਜੀ, ਪਹਿਲਾਂ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਕੇ ਚਲੇ ਗਏ ਜੀ। ਸਾਡਾ ਤਾਂ ਇਨਸਾਫ ਉੱਥੇ।